ਵੀਰੋ, ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰੀ ਜ਼ਰੂਰ ਦੇਖਿਓ। ਮੈਂ ਪਹਿਲਾਂ ਵੀ ਇਸ ਪਰਿਵਾਰ ਦੀ ਵੀਡੀਓ ਪਾਈ ਸੀ, ਨਾ ਕਿਸੇ ਨੇ ਮਦਦ ਕੀਤੀ ਤੇ ਨਾ ਕਿਸੇ ਨੇ ਬਾਈ ਵੀਡੀਓ ਸ਼ੇਅਰ ਕੀਤੀ। ਦਿਖਾ ਦਿਆ ਕਰੋ ਥੋੜੀ ਜਿਹੀ ਬਈ ਇਨਸਾਨੀਅਤ ਵੀਡੀਓ ਨੂੰ ਸ਼ੇਅਰ ਕਰਕੇ। ਇਹੋ ਜਿਹੇ ਪਰਿਵਾਰਾਂ ਨੂੰ ਸਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈਗੀ, ਜ਼ਰੂਰ ਸਾਥ ਦਿਆ ਕਰੋ ਬਾਈ ਇਹੋ ਜਿਹੇ ਪਰਿਵਾਰਾਂ ਦਾ। ਪਿੰਡ ਝਨੀਰ, ਜ਼ਿਲ੍ਹਾ ਮਾਨਸਾ ਦੀ ਰਹਿਣ ਵਾਲੀ ਹੈ ਮਾਤਾ। ਮਾਤਾ ਬਾਈ ਕਾਫੀ ਟਾਈਮ ਤੋਂ ਬਿਮਾਰ ਰਹਿੰਦੀ ਹੈਗੀ ਤੇ ਮਾਤਾ ਦਾ ਇੱਕ ਬੇਟਾ ਗਾ, ਉਹ ਵੀ ਬਾਈ ਕਾਫੀ ਟਾਈਮ ਤੋਂ ਵਿਚਾਰਾ ਬਿਮਾਰ ਰਹਿੰਦਾ ਗਾ। ਬਿਮਾਰ ਰਹਿਣ ਦੇ ਨਾਲ ਮਾੜਾ ਮੋਟਾ ਕੰਮ ਕੀਤਾ ਕਰਦਾ ਗਾ ਤੇ ਮਾਤਾ ਦੀ ਪੈਨਸ਼ਨ ਆਉਂਦੀ ਆ, ਘਰ ਦਾ ਤਾਂ ਟਾਈਮ ਪਾਸ ਹੁੰਦਾ ਗਾ। ਬਾਈ, ਘਰ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਮਾ- ਮਾੜੇ ਨੇਗੇ। ਘਰ ਦੀ ਛੱਤ ਆ ਜਿਹੜੀ ਉਹ ਬਿਲਕੁਲ ਡਿੱਗਣ ਵਾਲੀ ਹੈ। ਜਦੋਂ ਬਰਸਾਤ ਆਉਂਦੀ ਆ ਨਾ, ਮੀਂਹ ਆਉਂਦਾ ਗਾ ਨਾ, ਘਰ ਦੀ ਜਿਹੜੀ ਛੱਤ ਆ ਬਈ ਪੂਰੀ ਚੌਣ ਲੱਗ ਜਾਂਦੀ ਹੈ ਤੇ ਵਿਚਾਰੇ ਟੀਨਾਂ ਦੀ ਜਿਹੜੀ ਛੱਤ ਹੈਗੀ ਨਾ, ਇਹ ਥੱਲੇ ਰਹਿ ਕੇ ਟਾਈਮ ਪਾਸ ਕਰ ਦੇਂਗੇ। ਡਰਦੇ ਨੇਗੇ ਬਈ ਵੀ ਛੱਤ ਦਾ ਕੋਈ ਪਤਾ ਨਹੀਂ ਕਦੋਂ ਡਿੱਗ ਜੇ। ਠੀਕ ਹੈ, ਇਹਨਾਂ ਨੇ ਵਿਚਾਰਿਆਂ ਨੇ ਬਈ ਕੋਈ ਮਹਿਲ ਨਹੀਂ ਛੱਤਣਾ, ਕੋਈ ਕੋਠੀਆਂ ਨਹੀਂ ਇਹਨਾਂ ਨੂੰ ਚਾਹੀਦੀਆਂ ਨਾ, ਸਿਰਫ ਵਿਚਾਰਿਆਂ ਨੂੰ ਇੱਕ ਕਮਰਾ ਚਾਹੀਦਾ ਰਹਿਣ ਵਾਸਤੇ, ਜਿੱਥੇ ਨਾ ਇਹ ਦਿਲ ਚੋਂ ਡਰ ਨਿਕਲ ਜੇ ਛੱਤ ਡਿੱਗਣ ਦਾ, ਹਨਾ। ਠੀਕ ਹੈ, ਤੇ ਦੂਜਾ ਵਿਚਾਰਿਆਂ ਦਾ ਇਲਾਜ ਇਹਨਾਂ ਦਾ ਵਧੀਆ ਹੋ ਜਾਵੇ। ਜਿੰਨੀ ਕੋਈ ਕਰ ਸਕਦਾ ਬਈ ਓਨੀ ਮਦਦ ਕਰੋ ਇਸ।